ਇਹ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸੜਕ ਤੇ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਦੱਸਿਆ ਜਾ ਰਿਹਾ ਕਿ ਆਟੋ ਦੇ ਵਿੱਚ ਸਵਾਰੀਆਂ ਬਿਠਾਉਣ ਨੂੰ ਲੈ ਕੇ ਇਹ ਵਿਵਾਦ ਖੜਾ ਹੋਇਆ, ਜਿਸ ਕਾਰਨ ਦੋ ਆਟੋ ਚਾਲਕ ਆਪਸ ਦੇ ਵਿੱਚ ਪਹਿਲਾਂ ਉਹਨਾਂ ਦੀ ਬਹਿਸ ਹੁੰਦੀ ਹੈ, ਜੋ ਇਹ ਬਹਿਸ ਖੂਨੀ ਰੂਪ ਧਾਰ ਲੈਂਦੀ ਹੈ। ਦੇਖਿਆ ਜਾ ਸਕਦਾ ਹੈ ਕਿ ਕਿਵੇਂ ਨੌਜਵਾਨ ਇੱਕ ਨੌਜਵਾਨ ਨੂੰ ਫੜ ਕੇ ਉਸ ਤੇ ਜਾਨਲੇਵਾ ਹਮਲਾ ਕਰ ਰਹੇ ਨੇ, ਉਸ ਨੂੰ ਲਹੂ ਲੁਹਾਨ ਵੀ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇਹ ਬੱਸ ਸਟੈਂਡ ਨੇੜੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਸ਼ਰੇਆਮ ਗੁੰਡਾਗਰਦੀ ਹੋਈ ਹੈ। ਦਾਤਰ ਉਸ ਨੌਜਵਾਨ ਦੇ ਉੱਤੇ ਮਾਰੇ ਜਾ ਰਹੇ ਨੇ, ਉਸ ਨੂੰ ਲਹੂ ਲੁਹਾਨ ਕਰ ਦਿੱਤਾ ਗਿਆ ਹੈ। ਉਸ ਜ਼ਖਮੀ ਨੌਜਵਾਨ ਨੂੰ ਹੁਣ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਕਿ ਪਰਿਵਾਰ ਦੇ ਵੱਲੋਂ ਵੀ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਸ਼ਰੇਆਮ ਹੀ ਉਸ ਨੌਜਵਾਨ ਤੇ ਦਾਤਰਾਂ ਦੇ ਨਾਲ ਹਮਲਾ ਕੀਤਾ ਗਿਆ। ਹਾਲਾਂਕਿ ਸਵਾਰੀਆਂ ਬਿਠਾਉਣ ਨੂੰ ਲੈ ਕੇ ਸਾਰਾ ਵਿਵਾਦ ਖੜਾ ਹੋਇਆ ਸੀ, ਜਿਸ ਨੇ ਖੂਨੀ ਰੂਪ ਧਾਰ ਲਿਆ। ਸੜਕ ਦੇ ਉੱਤੇ ਲੋਕ ਕੁਝ ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰ ਰਹੇ ਸੀ, ਪਰ ਉਹਨਾਂ ਨੌਜਵਾਨਾਂ ਦੇ ਵੱਲੋਂ ਉਹਨਾਂ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਉਹ ਉਸ ਨੌਜਵਾਨ ਨੂੰ ਕਿਸੇ ਨੇ ਨਹੀਂ ਬਚਾਇਆ ਤੇ ਸ਼ਰੇਆਮ ਹੀ ਦਸ ਤੋਂ ਬਾਰਾਂ ਨੌਜਵਾਨਾਂ ਨੇ ਇੱਕ ਨੌਜਵਾਨ ਨੂੰ ਘੇਰਾ ਪਾ ਲਿਆ ਤੇ ਉਸ ਦੀ ਸ਼ਰੇਆਮ ਕੁੱਟਮਾਰ ਕੀਤੀ, ਉਸ ਨੂੰ ਲਹੂ ਲੁਹਾਨ ਕਰ ਦਿੱਤਾ ਗਿਆ, ਜਿਸ ਨੂੰ ਹੁਣ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦੱਸ ਦਈਏ ਕਿ ਇਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਵੀ ਹੋ ਰਹੀਆਂ ਨੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਅਜਿਹੇ ਰੋਜ਼ਾਨਾ ਹੀ ਮਾਮਲੇ ਸਾਹਮਣੇ ਆਉਂਦੇ ਨੇ ਕਿ ਸ਼ਰੇਆਮ ਝੜਪ ਹੁੰਦੀ ਹੈ, ਨੌਜਵਾਨਾਂ ਦੇ ਵਿੱਚ ਲੜਾਈ ਹੁੰਦੀ ਹੈ ਤੇ ਇਹ ਵੀ ਤਸਵੀਰਾਂ ਹੁਣ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੇ ਬੱਸ ਸਟੈਂਡ ਨੇੜੇ ਸਾਰਾ ਹਾਦਸਾ ਵਾਪਰਿਆ ਹੈ, ਜਿੱਥੇ ਆਟੋ ਦੇ ਵਿੱਚ ਸਵਾਰੀਆਂ ਬਿਠਾਉਣ ਨੂੰ ਲੈ ਕੇ ਦੋ ਆਟੋ ਚਾਲਕ ਆਪਸ ਦੇ ਵਿੱਚ ਭਿੜ ਜਾਂਦੇ ਨੇ ਤੇ ਖੂਨੀ ਝੜਪ ਹੋ ਜਾਂਦੀ ਹੈ ਤੇ ਇੱਕ ਨੌਜਵਾਨ ਦੀ ਸ਼ਰੇਆਮ ਕੁੱਟਮਾਰ ਕੀਤੀ ਜਾਂਦੀ ਹੈ, ਉਸ ਤੇ ਦਾਤਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਹੁਣ ਉਸ ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਉਸ ਨੌਜਵਾਨ ਦਾ ਪਰਿਵਾਰ ਮੀਡੀਆ ਸਾਹਮਣੇ ਆਇਆ ਤੇ ਇਨਸਾਫ ਦੀ ਮੰਗ ਕਰ ਰਿਹਾ ਹੈ।
ਕੋਈ ਦਸ ਬਾਰਾਂ ਜਣੇ ਆ ਕੇ ਗਲ ਪੈ ਗਏ ਮੁੰਡੇ ਦੇ।
ਕਿਹਦੇ ਗੱਲ ਪਏ?
ਯਾਰ ਦੋਸਤ ਨੂੰ।
ਕੀ ਨਾਂ ਕੀ ਉਹਦਾ?
ਇਹ ਨਾ ਖਾਜਾ।
ਕਿੱਥੇ ਹੋਈ ਗੱਲਬਾਤ ਸਾਰੀ ਇਹ?
ਇਹ ਬੱਸ ਸਟੈਂਡ ਹੋਈ।
ਕਿੰਨੇ ਕੁ ਮੁੰਡੇ ਸੀ?
ਹੈਗੇ ਸੱਤ ਅੱਠ ਜਣੇ ਹੈਗੇ।
ਕੀ ਮਾਰਿਆ ਕਿ ਉਹਨਾਂ ਨੇ ਨਾਲ?
ਦਾਤਰ ਹੀ ਭਾਈ ਸਾਰਿਆਂ ਨੂੰ।
ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ ਤੇ ਭਾਈ ਛਡਾਉਣ ਹੀ ਡਏ ਹਾਂ ਸਾਰੇ ਜਣੇ।
ਥਾਣੇ ਤੁਸੀਂ ਨਾਲ ਗਏ ਇਹਨਾਂ ਦੇ?
ਹਾਂਜੀ।
ਥਾਣੇ ਗਏ ਸੀ ਤੁਸੀਂ ਨਾਲ ਇਹਨਾਂ ਦੇ?
ਹਾਂ, ਥਾਣੇ ਬਾਹਰ ਕਹਿੰਦੇ ਗਏ ਨੇ।
ਕਿ ਥਾਣੇ ਨੇ ਕੀ ਕਾਰਵਾਈ ਕੀਤੀ ਹੈ?
ਉਹਨਾਂ ਡਾਟ ਕੱਟ ਕੇ ਦਿੱਤੀ।
ਇਹ ਭਾਈ ਗੱਲਬਾਤ ਕੱਲ ਦੀ ਗੱਲ ਜੇ, ਇਹ ਸਵਾਰੀ ਸਵੂਰੀ ਤੋਂ ਕਿਤੇ ਝਗੜੇ ਦੋਵੇਂ ਆਪਸ 'ਚ। ਇੱਕ ਮੁੰਡੇ ਦਾ ਨਾਂ ਜੋਬਨ ਆ ਤੇ ਇਹ ਮੇਰਾ ਵੱਡਾ ਭਰਾ, ਇਹਦਾ ਨਾਂ ਸੁਖਰਾਜ ਸਿੰਘ ਆ। ਤੇ ਸਵਾਰੀ ਸਵੂਰੀ ਤੋਂ ਕੱਲ ਆਪਸ 'ਚ ਬੈਂਸੇ ਹੱਥੋਂ ਪਾਈ ਹੋਏ ਆ। ਚਲੋ ਦੋ ਉਹਨੇ ਮਾਰਤੀਆਂ, ਦੋ ਉਹਨੇ, ਤੇ ਆਪਾਂ ਮਤਲਬ ਉੱਥੇ ਕਹਿ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਤੁਹਾਡਾ ਤੇ ਛੱਡੋ ਪਰੇ। ਇਹ ਭਾਈ ਅੱਜ ਸਵੇਰੇ ਸਵੇਰੇ ਘਰੋਂ ਆਟੋ ਲੈ ਕੇ ਆਇਆ ਵਾ ਤੇ ਉੱਥੇ ਆਪਣਾ ਆਟੋ ਲਾ ਕੇ ਤੇ ਕਟਿੰਗ ਦੀ ਦੁਕਾਨ 'ਚ ਗਿਆ ਆ। ਉੱਥੇ ਸਲੂਨ ਹੈਗਾ ਵੀਰ ਜੀ, ਤੇ ਉਹ ਕਟਿੰਗ ਦੀ ਦੁਕਾਨ 'ਚ ਗਿਆ, ਇਹ ਉਹਨੇ ਕਿਤੇ ਵੇਖ ਲਿਆ ਵੀ ਹਾਂ ਇਹ ਆ ਗਿਆ ਵਾ। ਉਹ ਦਸ ਬਾਰਾਂ ਜਣੇ ਜਾਂ ਅੱਠ ਦਸ ਜਣੇ ਇੰਨੇ ਕੁ ਕਰੀਬ ਹੈਗੇ ਸੀ ਤੇ ਸਾਰਿਆਂ ਨੇ ਦਾਤਰ ਫੜੇ, ਕਿਸੇ ਨੇ ਬੈਸਬਾਲ ਫੜਿਆ ਤੇ ਸਲੂਨ 'ਚ ਹੀ ਭਾਈ ਇਹਦੇ ਗਲ ਪੈ ਗਏ ਤੇ ਬਾਹਰ ਚੌਂਕ 'ਚ ਲਿਆਂਦਾ। ਉੱਥੋਂ ਦੀ ਵੀਡੀਓ ਵੀ ਬਣੀ ਆ ਤੇ ਉਹਨਾਂ ਦੇ ਕਿਸੇ ਮੁੰਡੇ ਨੇ ਬਣਾਈ ਆ ਕਿ ਅਸੀਂ ਵੀਡੀਓ ਬਣਾ ਕੇ ਤੇ ਨੈੱਟ 'ਤੇ ਪਾਵਾਂਗੇ। ਉਹ ਵੀਡੀਓ ਆਪਣੇ ਕੋਲ ਵੀ ਹੈਗੀ ਆ, ਉਹ ਆਪਾਂ ਤੁਹਾਨੂੰ ਵੀ ਸੈਂਡ ਕਰ ਦਿੰਦੇ ਭਾਈ।
ਕਿੰਨੇ ਕੁ ਮੁੰਡੇ ਸੀ?
ਉਹ ਮੁੰਡੇ ਹੈਗੇ ਭਾਈ ਦਸ ਬਾਰਾਂ ਦੇ ਕਰੀਬ ਹੈਗੇ ਸੀ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਉਹਨਾਂ ਕੋਲ ਭਾਈ ਦਾਤਰ ਸੀ ਤੇ ਬੈਸਬਾਲ ਤੇ ਕਿਸੇ ਨੇ ਵਿੱਚੋਂ ਕਿਰਪਾਨ ਕਿਰਪੂਨ ਫੜੀ ਸੀ ਤੇ ਉਹ ਸਿੱਧੀਆਂ ਭਾਈ ਮਾਰੀ ਜਾਂਦੇ ਤੇ ਉਹਦੇ ਕਾਫੀ ਸੱਟਾਂ ਲੱਗੀਆਂ ਵਾ, ਪੈਰ 'ਤੇ ਲੱਗੀ ਜੇ ਤੇ ਦੋ ਸਿਰ 'ਚ ਟੱਕ ਪਏ ਆ, ਟਾਂਕੇ ਲੱਗੇ ਆ ਤੇ ਹੁਣ ਇੱਥੇ ਐਡਮਿਟ ਕਰਵਾਉਣ ਲੱਗੇ ਆ। ਹੁਣ ਵੇਖੋ ਡਾਕਟਰ ਸਾਹਿਬ ਕੀ ਕਹਿੰਦੇ ਆ, ਅਜੇ ਤੇ ਕੁਝ ਉਹਨਾਂ ਦੱਸਿਆ ਨਹੀਂ। ਇਹ ਸੀਰੀਅਸ ਕਹਿੰਦੇ ਆ ਕਿ ਮੈਨੂੰ ਘਬਰਾਹਟ ਘਬਰੂਟ ਬਹੁਤ ਹੋ ਰਹੀ ਆ ਤੇ ਐਕਸਰੇ ਕਰਵਾਏ ਜੇ, ਤਿੰਨ ਐਕਸਰੇ ਹੋਏ ਜੇ ਇਹਦੇ।
ਤੁਹਾਨੂੰ ਲੱਗਦਾ ਜੇ ਤੁਸੀਂ ਕੋਈ ਨਾ ਛਡਾਉਂਦੇ ਲੋਕੀ ਤੇ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ?
ਹਾਂਜੀ ਸਰ, ਉਹ ਤੁਸੀਂ ਵੀਡੀਓ ਵੇਖੋਗੇ ਤੁਹਾਨੂੰ ਖੁਦ ਪਤਾ ਲੱਗ ਜਾਣਾ ਵਾ। ਲਾਗੇ ਕੋਈ ਜਿਹੜਾ ਛਡਾਉਂਦਾ ਆ ਨਾ ਸਰ, ਉਹਨੂੰ ਪਿੱਛੇ ਕਰਦੇ ਉਹਦੇ ਸੱਟ ਮਾਰਨ ਤੱਕ ਗਏ ਆ, ਫਿਰ ਕਿਸੇ ਨੇ ਡਰਦੇ ਨੇ ਛਡਾਇਆ ਨਹੀਂ ਕਿ ਹੁਣ ਤੁਹਾਨੂੰ ਪਤਾ ਵੀ ਉਹਨੂੰ ਇਹ ਵੀ ਮੈਂ ਮੇਰੇ ਨਾਲ ਕਿਤੇ ਮਾਰ ਦੇ। ਲਾਗੇ ਚਲੋ ਆਪਣੇ ਹੀ ਯਾਰ ਦੋਸਤ ਜਿਹੜੇ ਰੋਜ਼ ਆਪਣੇ ਨਾਲ ਬਹਿੰਦੇ ਖਲੋਂਦੇ, ਰੋਟੀ ਪਾਣੀ ਜਿਨ੍ਹਾਂ ਨਾਲ ਖਾਈਦਾ, ਉਹ ਹੈਗੇ ਸੀ ਲਾਗੇ, ਪਰ ਉਹਨਾਂ ਛਡਾਇਆ ਨਹੀਂ ਕਿ ਕਿਤੇ ਸਾਡੇ ਨਾਲ ਮਾਰ ਦੇਣ। ਸਾਰਿਆਂ ਕੋਲ ਤੇ ਭਾਈ ਦਾਤਰ ਹੀ ਕਿਰਪਾਨ ਹੀ, ਵੇਖਣ ਨਹੀਂ ਦੇ ਨਸ਼ਾ ਪੱਤਾ ਕੀਤਾ ਹੋਊਗਾ ਜਾਂ ਕੀ ਗੱਲਬਾਤ ਆ, ਸਿੱਧੀਆਂ ਭਾਜੀ ਮਾਰੀ ਜਾਂਦੇ।
ਉਹ ਮੁੰਡੇ ਕੰਮ ਕੀ ਕਰਦੇ?
ਉਹ ਭਾਜੀ ਉਹ ਜਿਹੜਾ ਜੋਬਨ ਆ ਉਹ ਤੇ ਆਟੋ ਚਲਾਉਂਦਾ ਜੇ, ਜਿਹੜੇ ਦੂਜੇ ਮੁੰਡੇ ਆ ਨਾ ਉਹਨਾਂ ਦਾ ਨਹੀਂ ਪਤਾ ਉਹ ਕੰਮ ਕੀ ਕਰਦੇ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਆਪਣੀ ਭਾਜੀ ਇਹੋ ਮੰਗ ਆ ਜੋ ਬਣਦੀ ਕਾਰਵਾਈ ਕੀਤੀ ਜਾਵੇ। ਵੇਖੋ ਤੁਹਾਡੇ ਸਾਹਮਣੇ ਹੀ ਆ, ਸੱਟਾਂ ਪਿੱਟਾਂ ਜ਼ਿਆਦੀਆਂ ਲੱਗੀਆਂ, ਜੋ ਵੀ ਬਣਦਾ ਇੱਥੇ ਪਰਚਾ ਬਣਦਾ ਪਰਚਾ ਕੀਤਾ ਜਾਵੇ।